ਇੱਕ ਪਚੱਤਰ ਸਾਲ ਦੇ ਬਜ਼ੁਰਗ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸ ਦਈਏ, ਮਾਮਲਾ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਪਚੱਤਰ ਸਾਲ ਦੇ ਬਜ਼ੁਰਗ ਦੀ ਲਾਸ਼ ਮਿਲੀ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਪਚੱਤਰ ਸਾਲ ਦੇ ਬਜ਼ੁਰਗ ਦੀਆਂ, ਜਿਸ ਦੀ ਅੰਮ੍ਰਿਤਸਰ ਦੇ ਬਾਈਪਾਸ ਤੋਂ ਝਾੜੀਆਂ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਤਾਂ ਸਰਵਣ ਸਿੰਘ ਨਾਮ ਦੱਸਿਆ ਜਾ ਰਿਹਾ ਹੈ। ਤਾਂ ਉੱਥੇ ਹੀ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਐਤਵਾਰ ਸ਼ਾਮ ਨੂੰ ਇਹ ਪਿੰਡ ਤੋਂ ਅੰਮ੍ਰਿਤਸਰ ਸ਼ਹਿਰ ਆਪਣੇ ਘਰ ਨੂੰ ਆ ਰਹੇ ਸੀ, ਜਿਸ ਤੋਂ ਬਾਅਦ ਅਚਾਨਕ ਹੀ ਇਹ ਗਾਇਬ ਹੋ ਗਏ ਔਰ ਲਗਾਤਾਰ ਹੀ ਪਰਿਵਾਰ ਦੇ ਵੱਲੋਂ, ਰਿਸ਼ਤੇਦਾਰਾਂ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਸੀ। ਤਾਂ ਹੁਣ ਅੱਜ ਤੀਸਰੇ ਦਿਨ ਇਹਨਾਂ ਦੀ ਲਾਸ਼ ਬਰਾਮਦ ਹੋਈ ਹੈ। ਤਾਂ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਜ਼ੁਰਗ ਦਾ ਕਤਲ ਹੋਇਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਉਸ ਜਗ੍ਹਾ ਦੀ, ਜਿਸ ਜਗ੍ਹਾ ਦੇ ਉੱਤੇ ਬਜ਼ੁਰਗ ਦੀ ਲਾਸ਼ ਬਰਾਮਦ ਹੋਈ ਹੈ। ਦੱਸ ਦਈਏ, ਤਿੰਨ ਦਿਨ ਤੋਂ ਬਜ਼ੁਰਗ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਸੂਤਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਜ਼ੁਰਗ ਦੀ ਕਿਡਨੈਪਿੰਗ ਹੋਈ ਸੀ, ਬਜ਼ੁਰਗ ਨੂੰ ਕਿਡਨੈਪ ਕਰ ਲਿੱਤਾ ਗਿਆ ਸੀ, ਤਾਂ ਹੁਣ ਇਸ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਔਰ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆਏਗਾ ਕਿ ਆਖਿਰ ਕੀ ਕਾਰਨ ਸੀ, ਔਰ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਰੀਆਂ ਗੱਲਾਂ ਸਪਸ਼ਟ ਹੋਣਗੀਆਂ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਤਾਂ ਪਰਿਵਾਰ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ।
ਮੇਰਾ ਨਾਮ ਗੋਪਾਲ ਸਿੰਘ ਆ, ਪਿੰਡ ਛਿੱਡਣ।
ਹੂੰ ਹੂੰ
ਮੇਰਾ ਬ੍ਰਦਰ ਸੀ ਵੱਡਾ ਮੇਰੇ ਨਾਲ ਸਵਰਨ ਸਿੰਘ, ਐਕਸ ਆਰਮੀ, ਮੈਂ ਵੀ ਐਕਸ ਆਰਮੀ ਆ।
ਹੂੰ ਹੂੰ।
ਤੇ ਮੇਰੇ ਕੋ ਇਹ ਐਤਵਾਰ ਪੌਣੇ ਅੱਠ ਵਜੇ ਤੋਂ ਤੁਰਿਆ ਤੇ ਫਿਰ ਅਗਲੇ ਦਿਨ, ਹਾਂਜੀ, ਛਿੱਡਣ ਤੋਂ ਤੁਰੇ ਸੀ।
ਤੇ ਕੀ ਹੋਇਆ ਕੀ ਜੀ, ਕਦੋਂ ਗਾਇਬ ਹੋਏ ਸੀ ਇਹ ਤੇ ਕਦੋਂ ਲਾਸ਼ ਮਿਲੀ ਹੈ? ਖੇਡਣ ਤੋਂ ਤੁਰੇ ਸੀ ਇਹ? ਖੇਡਣ ਤੋਂ ਤੁਰੇ ਐਤਵਾਰ, ਤੇ ਕਿੱਧਰ ਚੱਲੇ ਸੀ ਇਹ?
ਇਹ ਆਪਣੇ ਘਰ ਨੂੰ ਚੱਲੇ ਸੀ।
ਘਰ ਕਿੱਥੇ, ਘਰ ਕਿੱਥੇ ਇਹਨਾਂ ਦਾ?
ਭਾਈ ਮੱਝ
ਘਰ ਭਾਈ ਮਨ ਸਿੰਘ ਰੋਡ ਤੇ ਸੁਲਤਾਨ ਮਿੰਟ ਕੋਲ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਕੀ ਹੁਣ ਕੀ ਹੋਇਆ, ਕੀ ਇਹ ਲੱਗਦਾ?
ਹੁਣ ਕਤਲ ਹੋਇਆ ਉਹਦਾ।
ਹੂੰ ਹੂੰ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਹਨਾਂ ਦਾ ਜੀ ਹੁਣ?
ਸਾਨੂੰ ਪਤਾ ਲੱਗਾ ਅਸੀਂ ਐਤਵਾਰ ਦੇ ਲੱਭਣ ਡਏ ਆ ਤੇ ਸਾਰੇ ਪਰਿਵਾਰ ਹੀ ਲੱਭ ਲੱਭ ਕੇ ਕਿਤੇ ਕਿਤੇ ਕਦੇ ਕਿਸੇ ਨੂੰ ਕਦੇ ਫੋਨ ਕਰੋ, ਕਦੇ ਨਾਲਿਆਂ 'ਚ।
ਹੂੰ ਹੂੰ। ਥੱਲੇ ਥੱਲੇ। ਹੂੰ ਹੂੰ
ਫਿਰ ਇੱਥੇ ਅਸੀਂ ਇੱਧਰ ਨੂੰ ਆਏ ਆ, ਗੱਲਾਂ ਦੀ ਦੁਕਾਨ ਸੀ ਤੇ ਉੱਥੇ ਅਸੀਂ ਉਹ ਜਥੇਦਾਰ ਸੀ, ਉਹਨੂੰ ਪੁੱਛਿਆ, ਉਹਨੂੰ ਕਰਨ ਡਿਆ ਵੀ ਸਾਡਾ ਬ੍ਰਦਰ ਗੁੰਮ ਹੋ ਗਿਆ ਯਾਰ।
ਹੂੰ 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 ਹੂੰ
ਅਸੀਂ ਤਾਂ ਇਸ ਤਰ੍ਹਾਂ ਇੱਕ ਮੁੰਡਾ ਆਂਦਾ ਮੈਂ ਗਰੀਬ ਪਰਿਵਾਰ ਦਾ ਬੱਚਾ ਵਾਂ ਤੇ ਮੈਂ ਲੈਟਰਿੰਗ ਬਹਿਣ ਗਿਆ ਉੱਧਰ ਤੇ ਲਾਸ਼ ਪਈ ਆ ਇੱਕ, ਤੇ ਵੇਖ ਲਓ ਕਿ ਤੁਹਾਡੀ ਤੇ ਨਹੀਂ ਆ ਇਹ।
ਹੂੰ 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 ਹੂੰ। ਅੱਛਾ ਜੀ। ਹੂੰ ਹੂੰ।
ਤੇ ਮੈਂ ਮੋ- ਮੋਟਰਸਾਈਕਲ ਤੇ ਦੋਵੇਂ ਤਿੰਨੇ ਜਣੇ ਗਏ, ਘੁਮਾ ਕੇ ਲਿਆਏ ਆ।
ਥੱਲੇ ਥੱਲੇ।
ਉਹਨੇ ਚਿਰ ਨੂੰ ਮੁਲਾਜ਼ਮ ਹੀ ਆ ਗਿਆ, ਫਿਰ ਲਾਸ਼ ਪਛਾਣ ਲਈ ਅਸੀਂ।
ਹੂੰ ਹੂੰ। ਕੀ ਲੱਗਦਾ ਕਿ ਕਤਲ ਹੋਇਆ, ਕੀ ਹੋਇਆ?
ਬ੍ਰਦਰ ਹੈ, ਕਤਲ ਹੋਇਆ, ਕਤਲ, ਸੱਟਾਂ ਲੱਗੀਆਂ, ਗੁੱਟ ਵੀ ਵੱਢਿਆ।
ਨਹੀਂ ਤੇ ਕੋਈ
ਤਾਂ ਲੱਗਦਾ ਕਿ ਕੋਈ ਚੋਰ ਜਾਂ ਲੁੱਟ ਖੋਹ ਵਾਲਿਆਂ ਦਾ ਜਿਸ ਦਾ
ਨਹੀਂ, ਲੁੱਟ ਖੋਹ ਲੁੱਟ ਖੋਹ ਕੋਈ ਨਹੀਂ, ਕਤਲ ਹੋਇਆ
ਜਦੋਂ
ਤੇ ਕੋਈ ਸ਼ੱਕ
ਵਾ।
ਆਪਾਂ ਵੇਖਿਆ ਹੀ ਨਹੀਂ ਗੇ।
ਹੈਗਾ ਤੁਹਾਨੂੰ ਕਿਸੇ ਦੇ ਉੱਪਰ?
ਹਾਂਜੀ,
ਕਿਸੇ ਦੇ ਉੱਪਰ ਸ਼ੱਕ ਹੈਗਾ ਤੁਹਾਨੂੰ?
ਨਹੀਂ ਨਹੀਂ,
ਨਹੀਂ ਅਜੇ ਕੋਈ ਸ਼ੱਕ ਨਹੀਂ, ਹੁਣ ਪੋਸਟਮਾਰਟਮ ਕਰਾਉਣੇ ਫਿਰ ਦੱਸਦੇ ਹਾਂ।
ਠੀਕ
ਫਿਰ
ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਤੁਸੀਂ?
ਕੀਤੀ ਐਫ ਆਈ ਆਰ ਕਰਾਈ ਉੱਥੇ ਛਾੜੇ ਥਾਣੇ, ਅੱਜ ਹੀ ਕਰਾਈ।
ਕਦੋਂ? ਇਹ ਸਾਡੇ ਥਾਣੇ ਦੇ ਅੰਦਰ ਤਾਂ ਨਹੀਂ ਆਉਂਦਾ?
ਹਾਂਜੀ, ਛਾੜੇ ਥਾਣੇ ਦੇ ਏਰੀਆ,
ਠੀਕ ਠੀਕ
ਇਹ ਏਰੀਆ ਜਿਹੜਾ ਇਹ ਛਾੜੇ ਦੇ
ਛਾੜੇ ਥਾਣੇ ਦਾ ਏਰੀਆ।
ਠੀਕ
ਏਰੀਆ।
ਆਰਮੀ ਵਾਲੇ ਵੀ, ਸੀ ਐਮ ਪੀ ਵਾਲੇ ਆਏ, ਆਰਮੀ ਦੀ ਪੁਲਿਸ
ਨਹੀਂ ਨਹੀਂ, ਠੀਕ ਹੈ।
ਠੀਕ, ਧੰਨਵਾਦ।
ਉਹ ਵੀ ਕਰ ਗਏ ਨੇ।
ਹਾਂਜੀ, ਮੌਕੇ ਤੇ ਅ, ਆ ਕੇ ਘਰ ਵਾਲੇ ਵੀ ਆ ਗਏ ਆ ਤੇ ਘਰ ਵਾਲਿਆਂ ਦੇ ਬਿਆਨ ਲੈ ਕੇ ਜੋ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਊਗੀ। ਫਿਲਹਾਲ ਹੁਣ ਬੋਡੀ ਨੂੰ ਚੁਕਵਾ ਕੇ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਆ ਜੀ।
ਸਰ, ਕਿੰਨੇ ਬਜ਼ੁਰਗ ਸੀ ਕਿ ਜੀ ਜਵਾਨ ਸੀ ਇਹ ਜੀ?
ਨਹੀਂ, ਇਹਨਾਂ ਦੀ ਏਜ ਜੇ ਦੱਸੀ ਜਾ ਰਹੀ ਹੈ ਘੱਟੋ ਘੱਟ ਸੱਤਰ ਕੁ ਸਾਲ ਲਾਗੇ ਉਮਰ ਸੀ।
ਪਰਿਵਾਰਕ ਮੈਂਬਰ ਨੇ ਦੱਸਿਆ ਵੀ ਕਦੋਂ ਦੇ ਗਵਾਚੇ ਆ?
ਹਾਂਜੀ, ਪਰਸੋਂ ਦੇ ਅ, ਕਹਿ ਰਹੇ ਆ ਕਿ ਪਰਸੋਂ ਦੇ ਮਿਸਿੰਗ ਆ ਤੇ ਅ, ਇਹਨਾਂ ਨੇ ਰਿਪੋਰਟ ਵੀ ਲਿਖਾਈ ਸੀ, ਛਾੜੇ ਥਾਣੇ ਰਿਪੋਰਟ ਵੀ ਲਿਖਾਈ ਸੀ ਮਿਸਿੰਗ ਦੀ, ਤੇ ਜਿਹੜੀ ਆ ਬੋਡੀ ਆ ਉਹ ਅੱਜ ਮਿਲੀ ਆ ਇੱਥੋਂ।
ਹੂੰ ਹੂੰ
ਅੱਜ ਸਵੇਰੇ ਸਾਹਮਣੇ ਇੱਥੇ ਡਾਕਟਰ ਸਾਹਿਬ ਰਹਿੰਦੇ ਨੇ, ਉਹਨਾਂ ਨੇ ਫੋਨ ਤੇ ਇਤਲਾਹ ਦਿੱਤੀ ਇਦਾਂ ਕੋਈ ਅਨ ਬੋਡੀ ਮਿਲੀ ਆ।
ਹੂੰ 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 ਹੂੰ।
ਤੇ ਬਸ
ਕੀ ਕਾਰਵਾਈ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ?
ਬਾਡੀ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਹੁਣ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਪਰਿਵਾਰਕ ਮੈਂਬਰਾਂ ਦੇ ਕਹਿਣ ਤੇ, ਜੋ ਇਹਨਾਂ ਨੇ ਕਿਹਾ ਕਿ ਅਸੀਂ ਅਸੀਂ ਪੋਸਟਮਾਰਟਮ ਕਰਵਾਉਣਾ ਜੀ।